Sarbjit sangrurvi ਦੀ ਰਚਨਾ। ਨਾ ਰਹੀਆਂ ਜਾਨਾਂ ਉਹਨਾਂ ਸਰੀਰਾਂ 'ਚ, ਭੈੜੇ ਨਸ਼ਿਆਂ ਨੇ ਜਿਨ੍ਹਾਂ ਨੂੰ ਖਾ ਲਿਆ ਏ। ਨਾ ਰਹੀਆਂ ਜਾਨਾਂ ਉਹਨਾਂ ਸਰੀਰਾਂ 'ਚ, ਭੈੜੇ ਨਸ਼ਿਆਂ ਨੇ ਜਿਨ੍ਹਾਂ ਨੂੰ ਖਾ ਲਿਆ ਏ। ਕੀ ਕਰਨਗੇ ਪਿਆਰ ਦੱਸੋ ਉਹ ਨਾਲ ਕਿਸੇ ਦੇ, ਨਸ਼ਿਆਂ ਨੂੰ ਮੂੰਹ ਜਿਨ੍ਹਾਂ ਨੇ ਲਾ ਲਿਆ ਏ। ਨਾ ਰਹੀਆਂ ਜਾਨਾਂ ਉਹਨਾਂ ਸਰੀਰਾਂ 'ਚ, ਭੈੜੇ ਨਸ਼ਿਆਂ ਨੇ ਜਿਨ੍ਹਾਂ ਨੂੰ ਖਾ ਲਿਆ ਏ। ਭੈੜੇ ਨਸ਼ਿਆਂ ਨੇ ਜਿਨ੍ਹਾਂ ਨੂੰ ਖਾ ਲਿਆ ਏ। ਕੀ ਕਰਨਗੇ ਪਿਆਰ ਦੱਸੋ ਉਹ ਨਾਲ ਕਿਸੇ ਦੇ, ਨਸ਼ਿਆਂ ਨੂੰ ਮੂੰਹ ਜਿਨ੍ਹਾਂ ਨੇ ਲਾ ਲਿਆ ਏ। ਨਸ਼ਿਆਂ ਨੂੰ ਮੂੰਹ।